ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸਮਾਗਮ ਵਿੱਚ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਐਲਾਨ ਕੀਤੇ, ਉਹਨਾਂ ਨਾਲ ਵਿਰੋਧੀਆਂ ਦੀ ਇੱਕ ਵਾਰ ਤਾਂ ਬੋਲਤੀ ਬੰਦ ਹੋ ਗਈ। ਸਿਰਫ ਵਿਰੋਧ ਲਈ ਵਿਰੋਧ ਕਰਨ ਵਾਲੇ ਇਹ ਆਗੂ ਹੁਣ ਸ੍ਰੀ anandpur sahib ਵਿਖੇ ਸੱਦੇ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਵਿੱਚ ਇਹ ਸਾਰੇ ਐਲਾਨ ਨਾ ਕਰਨ ਨੂੰ ਹੀ ਮੁੱਦਾ ਬਣਾਈ ਜਾ ਰਹੇ ਨੇ। ਅਸਲ ਵਿੱਚ ਸ੍ਰੀ anandpur sahib ਵਿਖੇ ਅੱਜ ਦੋ ਧਾਰਮਿਕ ਸਮਾਗਮ ਹੋਏ, ਇੱਕ aam aadmi party ਅਤੇ ਭਗਵੰਤ ਮਾਨ ਸਰਕਾਰ ਦਾ, ਦੂਜਾ shiromani gurdwara ਪ੍ਰਬੰਧਕ ਕਮੇਟੀ ਦਾ। ਸਪੈਸ਼ਲ ਸੈਸ਼ਨ ਵਿੱਚ ਕੋਈ ਵੀ ਅਜਿਹਾ ਅਹਿਮ ਐਲਾਨ ਨਾ ਕਰਨ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਉਹਨਾਂ ਦੀ ਸਰਕਾਰ ਉੱਤੇ ਇਹ ਸਵਾਲ ਉੱਠੇ ਕਿ ਕਰੋੜਾਂ ਰੁਪਏ ਖਰਚ ਕੇ ਫੇਰ ਇਹ ਸਪੈਸ਼ਲ ਸੈਸ਼ਨ ਸੱਦਿਆ ਕਾਹਦੇ ਲਈ ਸੀ। ਅੱਜ ਉਦੋਂ ਸਾਰੇ ਹੈਰਾਨ ਹੋ ਗਏ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਤੋਂ ਬਾਅਦ ਇੱਕ guru teg bahadur ji ਦੇ ਨਾਂ ਉੱਤੇ ਵਿਸ਼ਵ ਪੱਧਰੀ university ਬਣਾਉਣ ਸਮੇਤ ਹੋਰ ਕਈ ਐਲਾਨ ਕੀਤੇ। ਕੀ ਅਜਿਹਾ ਭਗਵੰਤ ਮਾਨ ਨੇ ਕੱਲ੍ਹ ਹੋਈ ਗਲਤੀ ਨੂੰ ਸੁਧਾਰਨ ਲਈ ਕੀਤਾ? ਕੁਝ ਵੀ ਹੋਵੇ, ਉਹਨਾਂ ਦੇ ਕੀਤੇ ਐਲਾਨਾਂ ਨਾਲ ਇਕੱਲੇ ਸ੍ਰੀ anandpur sahib ਵਾਸੀ ਨਹੀਂ, ਸਾਰੇ ਪੰਜਾਬੀਆਂ ਨੇ ਸਵਾਗਤ ਕੀਤਾ ਤੇ ਖੁਸ਼ੀ ਮਨਾਈ ਹੈ। ਹੁਣ ਵਿਰੋਧੀਆਂ ਦੀ ਵੀ ਲਾਜ਼ਮੀ ਬੋਲਤੀ ਬੰਦ ਹੋ ਗਈ ਹੋਵੇਗੀ। ਜੇਕਰ ਇਹਨਾਂ ਸਾਰੇ ਐਲਾਨਾਂ ਉੱਤੇ ਅਮਲ ਹੁੰਦਾ ਤਾਂ ਇਹ ਬਹੁਤ ਵੱਡੀ ਗੱਲ ਹੋਏਗੀ। ਹੈਰਾਨੀ ਇਸ ਗੱਲ ਉੱਤੇ ਵੀ ਹੋਈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਵੀਰ ਸਿੰਘ ਨੇ ਇਹਨਾਂ ਐਲਾਨਾਂ ਦਾ ਸਵਾਗਤ ਕੀਤਾ, ਜਦਕਿ shiromani akali dal ਦੇ ਪ੍ਰਧਾਨ ਸੁਖਬੀਰ singh ਬਾਦਲ shiromani ਕਮੇਟੀ ਵਾਲੀ ਦੂਜੀ ਸਟੇਜ ਉੱਤੇ ਆਲੋਚਨਾ ਕਰਨ ਤੋਂ ਪਿੱਛੇ ਨਹੀਂ ਹਟੇ। ਉਧਰ ਸੁਪਰੀਮ ਕੋਰਟ ਦੇ ਸੀਨੀਅਰ ਐਡਵੋਕੇਟ hs phoolka ਨੇ ਪਹਿਲਾਂ ਸਕੂਲਾਂ ਦੇ ਸਿਲੇਬਸ ਵਿੱਚ guru teg bahadur ji ਦੇ ਡਾਕੂ ਹੋਣ ਦੀ ਬੱਚਿਆਂ ਨੂੰ ਪੜ੍ਹਾਈ ਕਰਵਾਉਣ ਵਾਲੀ ਗੱਲ ਕਰਕੇ ਨਵੀਂ ਬਹਿਸ ਛੇੜ ਦਿੱਤੀ ਅਤੇ ਇਸ ਉੱਤੇ ਵੀ ਸਵਾਲ ਖੜ੍ਹੇ ਹੋ ਗਏ ਨੇ। ਪਹਿਲਾਂ ਦੇਖੋ ਮੁੱਖ ਮੰਤਰੀ ਭਗਵੰਤ ਮਾਨ ਨੇ ਕੀ ਐਲਾਨ ਕੀਤੇ ਅਤੇ ਇਹਨਾਂ ਉੱਤੇ ਸਾਬਕਾ ਜਥੇਦਾਰ ਅਤੇ ਸੁਖਬੀਰ singh ਬਾਦਲ ਦੀ ਪ੍ਰਤੀਕਿਰਿਆ। ਬਾਅਦ ਵਿੱਚ ਦਿਖਾਵਾਂਗੇ ਕਿਸੇ ਸਮੇਂ aam aadmi party ਦਾ ਹਿੱਸਾ ਰਹੇ ਅਤੇ ਦਾਖਾ ਹਲਕੇ ਤੋਂ ਵਿਧਾਇਕ ਦੀ ਚੋਣ ਜਿੱਤਣ ਵਾਲੇ ਐਡਵੋਕੇਟ hs phoolka guru Sahib ਦੇ ਡਾਕੂ ਹੋਣ ਦੀ ਪੜ੍ਹਾਈ ਵਾਲੇ ਸਿਲੇਬਸ ਬਾਰੇ ਕੀ ਖੁਲਾਸਾ ਕਰ ਰਹੇ ਨੇ।
guru teg bahadur ji ਦੇ ਨਾਮ ਤੇ ਇੱਕ ਵਰਲਡ ਕਲਾਸ university ਇਹ ਸ਼ਹਿਰ ਦੇ ਵਿੱਚ ਸਥਾਪਿਤ ਕੀਤੀ ਜਾਊਗੀ ਜੀ, ਵਰਲਡ ਕਲਾਸ।
ਗੱਜ ਕੇ ਜੈਕਾਰਾ ਗਜਾਵੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਔਰ university ਦੇ ਵਿੱਚ ਸੰਗਤ ਨੂੰ ਪੁੱਛ-ਪੁੱਛ ਕੇ ਕਿ ਕਿਹੜੇ-ਕਿਹੜੇ ਸਬਜੈਕਟ ਰੱਖਣੇ ਨੇ, ਕੀ-ਕੀ ਪੜ੍ਹਾਇਆ ਜਾਣਾ ਚਾਹੀਦਾ। ਨਹੀਂ ਤਾਂ ਅਸੀਂ ਗੁਰੂਆਂ ਦੇ ਐਮਬੀਡੀ ਗਾਈਡਾਂ 'ਚ ਲੇਖ ਹੀ ਪੜ੍ਹਦੇ ਰਹੇ ਹਾਂ 10 ਨੰਬਰ ਦੇ ਬਸ, ਹੋਰ ਸਾਨੂੰ ਕੁਝ ਨਹੀਂ ਪੜ੍ਹਾਇਆ ਜੀ। ਇਹ ਤੋਂ ਬਾਅਦ ਉੱਥੇ ਚੇਅਰ ਸਥਾਪਿਤ ਹੋਵੇ, ਉੱਥੇ ਗੁਰੂਆਂ ਦੀ ਬਾਣੀ ਦਾ ਉੱਥੇ ਤਰਜਮਾ ਹੋਵੇ, ਦੁਨੀਆ ਭਰ ਦੀਆਂ ਬੋਲੀਆਂ 'ਚ ਤਰਜਮਾ ਹੋਵੇ। ਤਿੰਨੇ ਸ਼ਹਿਰਾਂ ਦੇ ਵਿੱਚ, amritsar ਸਾਹਿਬ ਪੂਰਾ ਸ਼ਹਿਰ, ਤਲਵੰਡੀ ਸਾਬੋ ਪੂਰਾ ਸ਼ਹਿਰ ਤੇ anandpur sahib, ਤੁਹਾਨੂੰ ਫ੍ਰੀ ਦੇ ਵਿੱਚ ਈ ਰਿਕਸ਼ਾ ਜਾਂ ਮਿੰਨੀ ਬੱਸਾਂ ਜਾਂ ਜੋ ਵੀ ਲੋਕਲ ਸਰਵਿਸ ਚੱਲੂਗੀ, ਉਹ ਬਿਲਕੁਲ ਮੁਫਤ ਹੋਊਗੀ। ਜਿੱਥੋਂ ਮਰਜ਼ੀ ਚੜੋ, ਜਿਹੜੇ ਮਰਜ਼ੀ gurdwara ਸਾਹਿਬ ਉਤਰੋ, ਉੱਥੋਂ ਜਿੱਥੇ ਮਰਜ਼ੀ ਜਾਣਾ ਹੈ, ਸਾਰੇ ਜਿਹੜਾ ਖਰਚਾ ਉਹਨਾਂ ਦਾ, ਉਹ ਜਿਹੜੇ ਈ ਰਿਕਸ਼ਿਆਂ ਦਾ ਜਾਂ ਬੱਸਾਂ ਦਾ ਜਾਂ ਉਹ ਸਰਕਾਰ ਚੱਲੂਗੀ ਜੀ। ਤੁਸੀਂ ਕੁਝ ਨਹੀਂ ਕਰਨਾ ਜੀ, ਤੁਸੀਂ ਇੱਥੇ ਆ ਜਿਓ, ਤੁਹਾਡੀ ਜੇਬ 'ਚ ਭਾਵੇਂ ਪੈਸੇ ਨਾ ਵੀ ਹੋਣ ਤਾਂ ਵੀ ਤੁਹਾਨੂੰ ਸਾਰੇ gurdwara ਸਾਹਿਬਾਂ ਦੇ ਦਰਸ਼ਨ ਹੋਣਗੇ। ਚਰਨ ਗੰਗਾ ਸਟੇਡੀਅਮ ਹੈ ਜਿੱਥੇ ਗੁਰੂ ਸਾਹਿਬ ਮਾਰਸ਼ਲ ਆਰਟ ਸਿਖਾਉਂਦੇ ਸੀ, ਗੱਤਕਾ ਤੇ ਯੁੱਧ ਦੇ ਹੋਰ ਅਭਿਆਸ ਹੁੰਦੇ ਸੀ। ਚਰਨ ਗੰਗਾ ਸਟੇਡੀਅਮ ਹੈ। ਉਹ ਸਟੇਡੀਅਮ ਇੱਕ ਪਾਸਿਓਂ ਖਾਲੀ ਜਿਹਾ ਪਿਆ, ਇੱਕ ਪਾਸੇ ਪੌੜੀਆਂ ਜਿਹੀਆਂ ਉਹਦੀਆਂ ਠੀਕ ਨਹੀਂ ਹੈਗੀਆਂ, ਕਿਸੇ ਪਾਸਿਓਂ ਸਟੇਡੀਅਮ ਲੱਗਦਾ ਹੀ ਨਹੀਂ, ਨਾ ਹੀ ਹੈ। ਸਟੇਡੀਅਮ ਤਾਂ ਅਸੀਂ ਹਰੇਕ ਪਿੰਡ 'ਚ ਜਿਹੜੇ 3-4 ਹਜ਼ਾਰ ਸਟੇਡੀਅਮ ਦਾ ਅਨਾਉਂਸ ਕੀਤਾ ਹੈ, ਉਹ ਤਾਂ ਪਿੰਡਾਂ 'ਚ ਵੀ ਬਣਨਗੇ, ਪਰ ਸ਼ੁਰੂਆਤ ਫਿਰ ਆਪਾਂ ਗੁਰੂ ਦਾ ਨਾਮ ਲੈ ਕੇ ਕਰਦੇ ਹਾਂ। ਪਹਿਲਾਂ ਆਗਿਆ ਗੁਰਾਂ ਦੀ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ। ਬਾਬਾ
ਗੱਜ ਕੇ ਜੈਕਾਰਾ ਗਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਬਾਬਾ ਬਲਬੀਰ ਸਿੰਘ ਜੀ ਬੁੱਢਾ ਦਲ ਵਾਲੇ, ਤੁਸੀਂ ਨਕਸ਼ਾ ਬਣਾ ਦਿਓ ਉੱਥੇ ਸਟੇਡੀਅਮ 'ਚ ਕੀ ਕੀ ਚਾਹੀਦਾ, ਕਿੱਥੇ ਤੁਸੀਂ, ਕਿਉਂਕਿ ਗੱਤਕਿਆਂ ਦੇ ਬਹੁਤ ਸਾਰੇ ਕਰਤੱਵ ਦੇਖੇ ਜਾਂਦੇ ਨੇ। ਕਈ ਵਾਰੀ ਲੋਕਾਂ ਦੇ ਉੱਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਵੀ ਹੋਈਆਂ ਨੇ, ਘੋੜੇ ਜਿਹੜੇ ਆ ਉਹ ਪਬਲਿਕ ਵਾਲੇ ਪਾਸੇ ਨੂੰ ਆ ਜਾਂਦੇ ਆ, ਪ੍ਰੋਪਰ ਜਗ੍ਹਾ ਨਹੀਂ ਹੈਗੀ। ਪਰ ਤੁਸੀਂ ਸਾਨੂੰ ਨਕਸ਼ੇ ਬਣਾ ਕੇ ਦੇ ਦਿਓ, ਅਫਸਰ ਤੁਹਾਡੇ ਨਾਲ ਅਸੀਂ ਭੇਜ ਦਾਂਗੇ। ਚਰਨ ਗੰਗਾ ਸਟੇਡੀਅਮ ਜਿਹੜਾ ਉਹ ਵਰਲਡ ਕਲਾਸ ਲੈਵਲ, ਜਿਵੇਂ ਤੁਸੀਂ ਕਹੋਗੇ ਉਵੇਂ ਕਰਕੇ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰਾਂਗੇ।
ਪੰਜਾਬ ਸਰਕਾਰ ਨੇ sri anandpur sahib ਨੂੰ, amritsar ਸਾਹਿਬ ਨੂੰ ਔਰ ਤਲਵੰਡੀ ਸਾਬੋ, ਉਸ ਪਾਵਨ ਸਥਾਨਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦਾ ਜਿਹੜਾ ਕੋਈ ਮਤਾ ਹੈ ਉਹ ਪਾਸ ਕੀਤਾ ਹੈ। ਔਰ ਸਿੱਖ ਪੰਥ ਦੀ ਦਹਾਕਿਆਂ ਤੋਂ ਇਹ ਚਿਰੋਕਣੀ ਮੰਗ ਰਹੀ ਹੈ ਕਿ ਇਹਨਾਂ ਸ਼ਹਿਰਾਂ ਨੂੰ ਪਵਿੱਤਰ ਦਰਜਾ ਦਿੱਤਾ ਜਾਏ, ਕਿਉਂਕਿ ਇਹਨਾਂ ਸ਼ਹਿਰਾਂ ਦੇ ਬਿਲਕੁਲ ਹਦੂਦ ਦੇ ਨੇੜੇ, ਕੰਪਲੈਕਸ ਦੇ ਨੇੜੇ ਤੇੜੇ ਤੰਬਾਕੂ, ਸਿਗਰਟ, ਬੀੜੀ, ਮਾਸ, ਸ਼ਰਾਬ ਆਦਿ ਦੀਆਂ ਜਿਹੜੀਆਂ ਦੁਕਾਨਾਂ ਨੇ ਉਹ ਖੁੱਲ੍ਹੀਆਂ ਹੋਈਆਂ ਨੇ। ਆਸ-ਪਾਸ ਇਹਨਾਂ ਪਦਾਰਥਾਂ ਦੀ ਵਰਤੋਂ ਕੀਤੀ ਜਾਂਦੀ ਹੈ, ਸੇਵਨ ਕੀਤਾ ਜਾਂਦਾ ਹੈ। ਜੇਕਰ ਸਰਕਾਰ ਨੇ ਐਸਾ ਐਲਾਨ ਕੀਤਾ ਤਾਂ ਬੜੀ ਖੁਸ਼ੀ ਦੀ ਗੱਲ ਹੈ ਔਰ ਇਹਨੂੰ ਅਮਲ ਦੇ ਵਿੱਚ ਵੀ ਲਿਆਉਣਾ ਬੜਾ ਜ਼ਰੂਰੀ ਹੈ। ਔਰ ਅਸੀਂ ਸਰਕਾਰ ਦੇ ਇਸ ਫੈਸਲੇ ਦੀ ਸ਼ਲਾਘਾ ਕਰਦੇ ਹਾਂ, ਕਿਉਂਕਿ ਸਰਕਾਰ ਨੇ ਜੇਕਰ ਇਹਨਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦਾ ਐਲਾਨ ਕੀਤਾ ਤੇ ਇਹ ਬੜੀ ਖੁਸ਼ੀ ਦੀ ਗੱਲ ਹੈ। ਔਰ ਅਸੀਂ ਸਾਰੇ ਹੀ ਇਸ ਗੱਲ ਦਾ ਸਹਿਯੋਗ ਵੀ ਕਰੀਏ ਕਿ ਇਹ ਬਹੁਤ ਵਧੀਆ ਉੱਦਮ ਤੇ ਉਪਰਾਲਾ ਹੈ, ਤਾਂ ਕਿ ਇਹਨਾਂ ਸ਼ਹਿਰਾਂ ਦੀ ਜਿਹੜੀ ਪਵਿੱਤਰਤਾ ਹੈ ਉਹ ਕਾਇਮ ਰੱਖੀ ਜਾ ਸਕੇ।
ਜਿੰਨੇ ਧਾਰਮਿਕ ਸ਼ਹਿਰ ਹੈ ਜਿੱਥੇ ਗੁਰੂ ਸਾਹਿਬ ਗਏ ਹੈ, ਸਾਰਿਆਂ ਦੇ ਅੱਗੇ ਬਾਦਲ ਸਾਹਿਬ ਨੇ ਫੈਸਲਾ ਕੀਤਾ ਸ਼੍ਰੀ ਲਾਓ, sri anandpur sahib, sri amritsar Sahib, sri Muktsar Sahib. ਹੁਣ ਮੈਂ ਕੱਲ ਅਖਬਾਰ ਦੀ ਅੱਜ ਹੈਡਲਾਈਨ ਹੈ, ਕਿ ਜੀ ਤਿੰਨੋਂ ਸ਼ਹਿਰਾਂ ਨੂੰ ਹੋਲੀ ਸਿਟੀ ਡਿਕਲੇਅਰ ਕੀਤਾ ਗਿਆ। ਖਾਲਸਾ ਜੀ, ਉਹਨਾਂ ਨੂੰ ਪਤਾ ਹੀ ਨਹੀਂ, 15 ਸਾਲ ਪਹਿਲੇ ਬਾਦਲ ਸਾਹਿਬ ਕਰ ਚੁੱਕੇ ਸੀ। ਤੁਹਾਡੀ ਸਰਕਾਰ akali dal ਨੇ 15 ਸਾਲ ਪਹਿਲੇ ਹੋਲੀ ਸਿਟੀ ਡਿਕਲੇਅਰ ਕੀਤਾ। ਤੁਸੀਂ ਦੇਖੋ, ਹੋਲੀ ਸਿਟੀ ਨਹੀਂ, ਜਿੰਨੇ anandpur sahib ਦੀ ਚਾਰੋਂ ਤਰਫ ਸੇਵਾ ਹੋਈ ਹੈ, ਸੰਭਾਲ ਹੋਈ ਹੈ, ਡਿਵੈਲਪਮੈਂਟ ਹੋਈ ਹੈ, 100% ਅਕਾਲੀ ਸਰਕਾਰ ਨੇ ਕੀਤੀ ਹੈ। amritsar ਸਾਹਿਬ ਲੈ ਲਓ, ਤਲਵੰਡੀ ਸਾਬੋ ਲੈ ਲਓ। ਗੁਰੂ ਮੈਨੂੰ ਯਾਦ ਹੈ, ਵੱਡੇ ਬਾਦਲ ਸਾਹਿਬ ਨੇ ਕਿਹਾ, ਅਸੀਂ ਮੀਟਿੰਗ ਸੀ ਕੈਬਨਿਟ 'ਚ, ਉਹਨਾਂ ਨੇ ਕਿਹਾ ਕਿ ਜਿੱਥੇ ਜਿੱਥੇ ਆਪਣੇ ਇਤਿਹਾਸਿਕ ਸ਼ਹਿਰ ਹੈ, ਜਿੱਥੇ ਗੁਰੂ ਸਾਹਿਬ ਗਏ ਹੈ, ਸਭ ਤੋਂ ਪਹਿਲੇ ਪੈਸਾ ਉੱਥੇ ਲਾ ਕੇ ਡਿਵੈਲਪ ਕਰੋ। ਤੇ ਭਾਵੇਂ ਤੁਸੀਂ ਤਰਨਤਾਰਨ ਸਾਹਿਬ ਚਲੇ ਜਾਓ, ਸਭ ਤੋਂ ਪਹਿਲੇ ਉੱਥੇ ਸਾਰੀ ਡਿਵੈਲਪਮੈਂਟ ਕੀਤੀ। ਕਿਉਂ? ਤੁਹਾਡੇ ਕੋਲ ਸਿਆਸੀ ਤਾਕਤ ਸੀ।
ਗੁਰੂ ਤੇਗ ਬਹਾਦਰ ਸਾਹਿਬ ਦਾ 350 ਸ਼ਹੀਦੀ ਦਿਹਾੜਾ ਸਾਰਾ ਦੇਸ਼ ਹੀ ਨਹੀਂ ਬਲਕਿ ਸਾਰੀ ਦੁਨੀਆ 'ਚ ਮਨਾਇਆ ਜਾ ਰਿਹਾ। ਕੀ ਤੁਹਾਨੂੰ ਇਸ ਗੱਲ ਦਾ ਪਤਾ ਕਿ ਕੁਝ ਸਾਲ ਪਹਿਲਾਂ ਤੱਕ ਹਿੰਦੁਸਤਾਨ ਦੀਆਂ ਸਕੂਲਾਂ ਦੀਆਂ ਕਿਤਾਬਾਂ ਦੇ ਵਿੱਚ ਇਹ ਪੜ੍ਹਾਇਆ ਜਾਂਦਾ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਇੱਕ ਡਾਕੂ ਸੀ? ਬੜੀ ਹੈਰਾਨੀ ਦੀ ਤੁਹਾਨੂੰ ਲੱਗਦੀ ਹੋਣੀ ਹੈ। ਕੁਛ ਕੁ ਜਿਹੜੇ ਪੁਰਾਣੇ ਮੇਰੇ ਵਰਗੇ ਬੰਦੇ ਆ, ਉਹਨਾਂ ਨੂੰ ਤਾਂ ਸ਼ਾਇਦ ਯਾਦ ਹੋਊਗਾ, ਪਰ ਜਿਹੜੇ ਨਵੇਂ ਯੰਗ ਨੇ ਉਹਨਾਂ ਤੇ ਸੁਣ ਕੇ ਸ਼ੌਕ ਲੱਗਦਾ। ਮੈਂ ਯੰਗ ਲਾਇਰਸ ਨੂੰ ਕਈਆਂ ਨੂੰ ਪੁੱਛਿਆ, ਆਪਣੇ ਜੂਨੀਅਰਸ ਨੂੰ ਵੀ ਪੁੱਛਿਆ, ਉਹ ਵੀ ਸ਼ੌਕ ਹੋ ਗਏ ਸੀ ਸੁਣ ਕੇ ਕਿ ਇਹ ਕਿਵੇਂ ਹੋ ਸਕਦਾ। ਪਰ ਇਹ ਸੀਗਾ, ਇਹ ਹੋਇਆ ਸੀ। ਕਲਾਸ 11ਵੀਂ ਦੀ ਬੁੱਕ ਜੋ NCERT ਦੀ ਕਿਤਾਬ ਸੀ, Medieval History of India, Doctor Satish Chandra JNU ਦੇ ਪ੍ਰੋਫੈਸਰ ਸੀ, ਉਹਨਾਂ ਦੀ ਲਿਖੀ ਹੋਈ, ਉਸ ਦੇ ਵਿੱਚ ਇਹ ਪਾਠ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ, ਉਹਨਾਂ ਤੇ ਇਸ ਤਰ੍ਹਾਂ ਨਹੀਂ ਸੀ ਲਿਖਿਆ, ਉਹਨਾਂ ਤਾਂ ਬੜਾ ਡੈਰੋਗੇਟਰੀ ਤਰੀਕੇ ਨਾਲ ਲਿਖਿਆ ਸੀ ਕਿ ਤੇਗ ਬਹਾਦਰ ਇੱਕ ਪਠਾਨ ਹਫੀਜ਼ ਆਦਮ ਦੇ ਨਾਲ ਮਿਲ ਕੇ ਲੁੱਟਾਂ ਕਰਦੇ ਸੀ, ਖੋਹਾਂ ਕਰਦੇ ਸੀ ਤੇ ਔਰੰਗਜ਼ੇਬ ਨੇ ਉਹਨਾਂ ਨੂੰ ਇਸ ਗੱਲ ਦੀ ਸਜ਼ਾ ਦਿੱਤੀ। ਔਰ ਇਹ ਪੰਜਾਬ ਵਿੱਚ ਤਾਂ ਅੰਗਰੇਜ਼ੀ ਦੀ ਕਿਤਾਬ ਸੀ, ਪੰਜਾਬ ਦੇ ਵਿੱਚ ਤਾਂ ਇਹਨੂੰ ਬਹੁਤਾ ਪਤਾ ਵੀ ਨਹੀਂ ਸੀ, ਪੜ੍ਹਾਈ ਵੀ ਨਹੀਂ ਸੀ ਜਾਂਦੀ। ਔਰ ਇਹ ਗੱਲ ਇੱਕ MS ਰਾਹੀ ਸਾਹਿਬ ਵਕੀਲ ਸੀਗੇ chandigarh ਹਾਈ ਕੋਰਟ ਦੇ, ਉਹਨਾਂ ਨੇ chandigarh ਹਾਈ ਕੋਰਟ ਦੇ ਵਿੱਚ ਰਿਟ ਪਾਈ ਹੈ, 96-97 ਦੀ ਗੱਲ ਆ। ਇੱਕ ਰਿਟ ਪਾਈ ਤੇ ਉਹ ਰਿਟ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਜਿਹੜੇ ਗੁਰੂਆਂ ਦੇ, ਇਕੱਲੇ ਇਹ ਨਹੀਂ, ਬਾਕੀ ਗੁਰੂਆਂ ਦੇ ਖਿਲਾਫ ਵੀ ਕਾਫੀ ਕੁਛ ਲਿਖਿਆ ਵਾ ਸੀ, ਗੁਰੂ ਗੋਬਿੰਦ ਸਿੰਘ ਜੀ ਦੇ ਖਿਲਾਫ ਵੀ ਸੀਗਾ। ਤੇ ਹਾਈ ਕੋਰਟ ਨੇ ਉਹਨਾਂ ਦੀ ਰਿਟ ਉੱਤੇ ਡਾਇਰੈਕਟ ਕੀਤਾ ਕਿ ਇਹ ਜਿਹੜੇ ਪਾਠ ਨੇ ਸਿੱਖ ਗੁਰੂਆਂ ਦੇ ਖਿਲਾਫ, ਇਹਨਾਂ ਨੂੰ ਵਿੱਚੋਂ ਡਿਲੀਟ ਕੀਤਾ ਜਾਵੇ। ਬਾਕੀ ਗੁਰੂਆਂ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਤੇ ਬਾਕੀ ਗੁਰੂ ਸਾਹਿਬ ਦੇ ਤਾਂ ਡਿਲੀਟ ਕਰਤੇ, ਪਰ ਗੁਰੂ ਤੇਗ ਬਹਾਦਰ ਸਾਹਿਬ ਦਾ ਡਿਲੀਟ ਨਹੀਂ ਕੀਤਾ। ਔਰ ਇਹ ਜੋ ਡਾਕਟਰ ਸਤੀਸ਼ ਚੰਦਰ ਹਿਸਟੋਰੀਅਨ ਸੀ, ਉਹਨਾਂ ਦਾ ਕਹਿਣਾ ਸੀ ਇਹ ਅਫੀਸ਼ੀਅਲ ਹਿਸਟਰੀ ਹੈ ਔਰ ਇਹ ਪਰਸ਼ੀਅਨ ਹਿਸਟਰੀ ਤੋਂ ਲੈ ਕੇ ਆਥੈਂਟਿਕ ਹਿਸਟਰੀ ਹੈ। ਔਰ ਅਫੀਸ਼ੀਅਲ ਹਿਸਟਰੀ ਕਿਹੜੀ? ਜੋ ਔਰੰਗਜ਼ੇਬ ਦੇ ਬੰਦਿਆਂ ਨੇ ਲਿਖੀ ਹੈ। ਮਤਲਬ ਕਿ ਇਹ ਹਾਲ ਤੁਸੀਂ ਲੈ ਲਓ ਕਿ ਦੇਸ਼ ਆਜ਼ਾਦ ਹੋਣ ਤੋਂ ਮਗਰੋਂ ਵੀ ਤੁਸੀਂ ਇਹ ਤਕਰੀਬਨ 2000 ਤੱਕ, ਬਲਕਿ 52 53 ਸਾਲਾਂ ਤੱਕ ਹਿੰਦੁਸਤਾਨ ਦੇ ਸਕੂਲਾਂ ਦੇ ਵਿੱਚ ਇਹ ਪੜ੍ਹਾਇਆ ਜਾਂਦਾ ਸੀ। ਤੇ ਇਹ ਫਿਰ ਮੁੱਦਾ ਕਾਫੀ ਵੱਡਾ ਹੋਇਆ, ਉੱਠਿਆ। ਸੰਨ 2000 ਦੇ ਵਿੱਚ ਫਿਰ ਇਹ ਕਈ ਹਿਸਟੋਰੀਅਨਸ ਨੇ ਇਹਦੇ ਲਿਖਿਆ ਕਿ ਗਲਤ ਆ। ਡਾਕਟਰ ਮਹੀਪ ਸਿੰਘ ਇੱਕ ਹਿੰਦੀ ਦੇ ਬਹੁਤ ਵੱਡੇ ਰਾਈਟਰ ਸੀ, ਉਹਨਾਂ ਨੇ ਬਹੁਤ ਲਿਖਿਆ ਕਿ ਬਿਲਕੁਲ ਗਲਤ ਆ। ਤੇ ਇੱਕ ਡਾਕਟਰ ਹਰੀ ਰਾਮ ਗੁਪਤਾ ਸੀ, ਉਹਨਾਂ ਨੇ ਕਿਹਾ ਕਿ ਪਠਾਨ ਜਿਹੜਾ ਹਫੀਜ਼ ਆਦਮ ਸੀ, ਇਹਦੀ ਤਾਂ ਡੈਥ 1643 ਵਿੱਚ ਹੋ ਗਈ ਤੇ ਇਹ ਕਿਤਾਬ ਦੇ ਵਿੱਚ ਲਿਖਿਆ ਕਿ ਉਹ 72, 73, 74 ਦੇ ਵਿੱਚ ਇਹਨਾਂ ਦੇ ਨਾਲ, ਗੁਰੂ ਤੇਗ ਬਹਾਦਰ ਸਾਹਿਬ ਨਾਲ ਇਹ ਡਾਕੇ ਮਾਰਦਾ ਸੀ, ਵੀ ਇਹ ਕਿਵੇਂ ਹੋ ਸਕਦਾ? ਉਹਨਾਂ ਨੇ ਵੀ ਲਿਖਿਆ, ਬੜਿਆਂ ਨੇ ਲਿਖਿਆ। ਉਸ ਤੋਂ ਮਗਰੋਂ ਇਹ ਮੁੱਦਾ ਪਾਰਲੀਮੈਂਟ ਦੇ ਵਿੱਚ ਹੋਇਆ। ਕਈ ਐਮਪੀਆਂ ਨੇ ਬੜਾ ਆਬਜੈਕਸ਼ਨ ਕੀਤਾ ਬਹੁਤ ਕਿ ਇਹਨੂੰ ਕਰੈਕਟ ਕਰੋ। ਆਹ ਜਿਹੜੇ ਇਹ ਉਦੋਂ ਦੇ ਟ੍ਰਿਬਿਊਨ ਦੇ ਵਿੱਚ ਵੀ ਖਬਰ ਆ, ਇਹ ਰਾਹੀ ਸਾਹਿਬ ਨੇ ਰਿਟ ਪਾਈ, ਟ੍ਰਿਬਿਊਨ ਦੇ ਵਿੱਚ ਵੀ ਖਬਰ ਆ। ਆਹ ਫਰੰਟ ਲਾਈਨ ਮੈਗਜ਼ੀਨ ਦੇ ਵਿੱਚ, ਜੋ ਹਿੰਦੂ ਨਿਊਜ਼ਪੇਪਰ ਦੇ ਸਾਈਟ ਤੇ ਵੀ ਹੈਗੀ ਆ, ਫਰੰਟ ਲਾਈਨ ਮੈਗਜ਼ੀਨ ਦੇ ਵਿੱਚ ਸਾਰੀ ਸਟੋਰੀ ਦਿੱਤੀ ਵੀ ਆ ਤੇ ਨਾਲੇ ਉਹਨਾਂ ਨੇ ਲਿਖਿਆ ਕਿ ਕਿਵੇਂ ਉਹ ਡਾਕਟਰ ਸਤੀਸ਼ ਚੰਦਰਾ ਇਹਨੂੰ ਡਿਫੈਂਡ ਕਰ ਰਹੇ ਆ। ਤੇ ਜਦੋਂ ਐਮਪੀਆਂ ਨੇ ਰੌਲਾ ਪਾਇਆ ਤਾਂ ਉਦੋਂ ਉੱਥੇ ਸੀਗੇ ਜੋ ਵਾਜਪਾਈ ਦੀ ਸਰਕਾਰ ਸੀ ਤੇ ਮੁਰਲੀ ਮਨੋਹਰ ਜੋਸ਼ੀ ਉਦੋਂ ਜਿਹੜੇ ਐਜੂਕੇਸ਼ਨ ਮਿਨਿਸਟਰ ਸੀ, ਮੁਰਲੀ ਮਨੋਹਰ ਜੋਸ਼ੀ ਨੇ ਕਿਹਾ ਕਿ ਅਸੀਂ ਐਨਸੀਆਰਟੀ ਨੂੰ ਡਾਇਰੈਕਟ ਕਰ ਰਹੇ ਹਾਂ ਕਿ ਇਹ ਪਾਰਟ ਨੂੰ ਡਿਲੀਟ ਕਰੋ ਔਰ ਇਸ ਨੂੰ, ਇਹ ਬੁੱਕਸ ਨੂੰ ਕਰੈਕਟ ਕਰੋ। ਤਾਂ ਉਦੋਂ ਫਿਰ ਇਹਨਾਂ ਨੇ ਇਹ ਪਾਰਟ ਡਿਲੀਟ ਕਰਤਾ। 2004 ਦੇ ਵਿੱਚ ਸਰਕਾਰ ਬਦਲ ਗਈ। ਜਦੋਂ ਸਰਕਾਰ ਬਦਲੀ ਤਾਂ ਉਦੋਂ ਕਾਂਗਰਸ ਸਰਕਾਰ ਆ ਗਈ। ਇਹਨਾਂ ਨੇ ਕਿਹਾ ਨਵੀਆਂ ਕਿਤਾਬਾਂ ਜਿਹੜੀਆਂ ਇਹਨਾਂ ਨੂੰ ਰਿਮੂਵ ਕਰਕੇ ਜਿਹੜਾ ਪੁਰਾਣਾ ਵਰਸ਼ਨ ਆ ਉਹ ਫਿਰ ਇੰਟਰੋਡਿਊਸ ਕਰ ਦਿਓ। ਆ 2004 ਦੀ 27 ਜੂਨ 2004 ਦੀ ਖਬਰ ਹੈ। ਸੈਕੰਡ ਰਿਟ ਫਿਰ ਰਾਹੀ ਸਾਹਿਬ ਨੇ ਪਾਈ ਕੋਰਟ ਦੇ ਵਿੱਚ, ਸੈਕੰਡ ਰਿਟ ਪਾਈ। ਆ ਟ੍ਰਿਬਿਊਨ ਦੇ ਵੈਬਸਾਈਟ ਦੇ ਉੱਤੇ ਇਹ ਰਿਟ ਦਾ ਸਾਰੀ ਹਿਸਟਰੀ ਮੌਜੂਦ ਆ। ਉਹਨਾਂ ਨੇ ਸਾਰਾ ਵਿੱਚ ਲਿਖਿਆ ਕਿ 96 ਦੇ ਵਿੱਚ ਪਹਿਲਾਂ ਇਹ ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀਆਂ ਸੀ ਕਿ ਰਿਮੂਵ ਕਰੋ। ਉਸ ਤੋਂ ਬਾਅਦ 99 ਚੋਂ ਸਾਰੇ ਰਿਮੂਵ ਹੋ ਗਏ, ਪਰ ਗੁਰੂ ਤੇਗ ਬਹਾਦਰ ਸਾਹਿਬ ਵਾਲਾ ਨਹੀਂ ਰਿਮੂਵ ਹੋਇਆ। ਤੇ ਗੁਰੂ ਤੇਗ ਬਹਾਦਰ ਸਾਹਿਬ ਵਾਲਾ ਕਿਉਂਕਿ ਜਿਹੜੇ ਉਹ ਹਿਸਟੋਰੀਅਨ ਸੀ, ਉਹ ਬੜਾ ਡਿਫੈਂਡ ਕਰਦਾ ਸੀ ਕਿ ਵਰਸ਼ਨ ਕਰੈਕਟ ਆ। ਅੱਛਾ, ਦੂਜੀ ਮੈਂ ਤੁਹਾਨੂੰ ਇੱਕ ਹੋਰ ਵੀ ਗੱਲ ਦੱਸਦਾ। ਜਦੋਂ ਇਹ ਇਸ਼ੂ ਚੱਲ ਰਿਹਾ ਸੀ, ਇਹ ਗੱਲ ਆ 98 99 ਦੀ, ਉਦੋਂ ਜਿਹੜੇ ਜਿਹੜੇ ਪੰਡਿਤ ਕਿਰਪਾ ਰਾਮ ਜਿਹੜੇ ਕਿ ਗੁਰੂ ਸਾਹਿਬ ਦੇ ਕੋਲ ਆਏ ਸੀ। ਹਾਂ, ਨਾਲ ਦੀ ਨਾਲ ਉਹਨਾਂ ਨੇ, ਹਿਸਟੋਰੀਅਨਸ ਨੇ ਇਹ ਵੀ ਕਿਹਾ ਕਿ ਜਿਹੜਾ ਕਸ਼ਮੀਰ ਦਾ ਜਿਹੜਾ ਸੀਗਾ ਗਵਰਨਰ ਸੂਬਾ, ਉਹ ਤਾਂ ਬੜਾ ਹੀ ਸੈਕੂਲਰ ਸੀ, ਉਹਨੇ ਤਾਂ ਕਸ਼ਮੀਰੀ ਪੰਡਤਾਂ ਨੂੰ ਤੰਗ ਹੀ ਨਹੀਂ ਕੀਤਾ, ਕਸ਼ਮੀਰੀ ਪੰਡਤ ਤਾਂ ਗੁਰੂ ਸਾਹਿਬ ਦੇ ਕੋਲੇ ਆਏ ਹੀ ਨਹੀਂ। ਉਦੋਂ ਫਿਰ ਇਹ 98 97 98 ਦੀ ਗੱਲ ਆ ਕਿਤੇ, ਤੇ ਉਦੋਂ ਫਿਰ ਪੰਡਿਤ ਕਿਰਪਾ ਰਾਮ ਦੇ ਖਾਨਦਾਨ ਚੋਂ ਜਿਹੜੇ ਹੁਣ ਮੌਜੂਦ ਨੇ, ਉਹ ਫਿਰ ਆਏ, ਉਹਨਾਂ ਨੇ ਆ ਕੇ ਮਾਰਚ ਨਿਕਾਲਿਆ। ਉਹਨਾਂ ਨੇ ਕਿਹਾ ਕਿ ਸਾਡੇ ਪੁਰਖਿਆਂ ਨੇ ਸਾਨੂੰ ਦੱਸਿਆ ਸ਼ੁਰੂ ਤੋਂ ਕਿ ਗੁਰੂ ਤੇਗ ਬਹਾਦਰ ਨੇ ਸਾਨੂੰ ਬਚਾਇਆ, ਵੀ ਸਾਡੇ ਪੁਰਖੇ ਗੁਰੂ ਤੇਗ ਬਹਾਦਰ ਸਾਹਿਬ ਕੋਲੇ ਆਏ ਸੀ, ਵੀ ਇਹ ਕੌਣ ਹੁੰਦਾ ਹੈ ਹਿਸਟੋਰੀਅਨ ਉੱਠ ਕੇ ਜਾ ਕੇ ਇਹ ਸਾਡੀ ਹਿਸਟਰੀ ਨੂੰ ਖਤਮ ਕਰਨ ਵਾਲਾ। ਉਦੋਂ ਇਹ ਇੱਥੇ gurdwara ਕਮੇਟੀ ਨੇ ਉੱਥੇ ਰਕਾਬਗੰਜ ਸਾਹਿਬ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਮਨਜੀਤ ਜੀ ਕੇ ਨੇ ਮੈਨੂੰ ਵੀ ਬੁਲਾਇਆ, ਮੈਂ ਵੀ ਉੱਥੇ ਸੀਗਾ। ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਮਾਰਚ ਵੀ ਨਿਕਾਲਿਆ ਉਸ ਤੋਂ ਬਾਅਦ। ਫਿਰ 99 ਦੇ ਵਿੱਚ ਇਹ ਇੱਕ ਪੈਦਲ ਮਾਰਚ ਯਾਤਰਾ ਵੀ ਇੱਥੋਂ ਨਿਕਾਲੀ ਸੀ, ਮਨਜੀਤ ਜੀ ਕੇ ਨੇ ਨਾਲ ਲੀਡ ਕੀਤਾ ਸੀ। ਉਹਦੇ ਵਿੱਚ ਵੀ ਪੰਡਿਤ ਕਿਰਪਾ ਰਾਮ ਦੇ ਜੋ ਇਹ ਕਸ਼ਮੀਰੀ ਪੰਡਿਤਾਂ ਦਾ ਪੂਰੇ ਪੂਰਾ ਜੱਥਾ ਨਾਲ ਗਿਆ। ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਇਹ ਕਸ਼ਮੀਰੀ ਪੰਡਿਤਾਂ ਨੇ ਇਹ ਕਰਕੇ, ਅਖੀਰ ਤੇ ਜਾ ਕੇ ਫਿਰ ਤਾਂ ਰਿਲੀਜ਼ ਹੋਇਆ। ਫਿਰ ਇਹ ਜਦੋਂ 2004 ਦੇ ਵਿੱਚ ਫਿਰ ਰਿਟ ਪਾਈ ਇਹ MS ਰਾਹੀ ਸਾਹਿਬ ਨੇ ਹਾਈ ਕੋਰਟ ਦੇ ਵਿੱਚ, ਹਾਈ ਕੋਰਟ ਨੇ ਫਿਰ ਡਾਇਰੈਕਟ ਕੀਤਾ ਸਰਕਾਰ ਨੂੰ ਕਿ ਇਹ ਜਿਹੜਾ ਵਰਸ਼ਨ ਆ ਇਹ ਵਿੱਚ ਵਾਪਸ ਨਹੀਂ ਆਉਣਾ ਚਾਹੀਦਾ ਬੁੱਕ ਵਿੱਚ, ਤੇ ਉਦੋਂ ਜਾ ਕੇ ਇਹ ਕਿਤਾਬ ਦੇ ਵਿੱਚੋਂ ਨਿਕਲਿਆ। ਅੱਜ ਹੁਣ ਲਾਲ ਕਿਲੇ ਦੇ ਵਿੱਚ ਅਸੀਂ ਇਹ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਐਡਾ ਵੱਡਾ ਸਮਾਗਮ ਹੋ ਰਿਹਾ ਆ। 2 ਸਾਲ ਪਹਿਲਾਂ 400 ਸਾਲਾ shatabdi ਸੀ ਜਨਮ ਦਿਨ ਦੀ, ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਦੀ, ਉਹ ਵੀ ਲਾਲ ਕਿਲੇ ਦੇ ਵਿੱਚ ਐਡਾ ਵੱਡਾ ਸਮਾਗਮ ਹੋ ਕੇ ਉੱਥੇ ਮਨਾਈ ਸੀ। ਅੱਜ ਕਈ ਸਟੇਟਾਂ ਨੇ, ਹਰਿਆਣਾ ਨੇ ਵੀ, ਕਈਆਂ ਹੋਰਾਂ ਨੇ ਵੀ ਸਕੂਲਾਂ ਵਿੱਚ ਕੰਪਲਸਰੀ ਕਰ ਕੀਤਾ ਕਿ ਗੁਰੂ ਤੇਗ ਬਹਾਦਰ ਦੇ ਉੱਤੇ ਤੁਸੀਂ ਐਸੇ ਲਿਖੋ, ਲੇਖ ਲਿਖੋ। ਅੱਜ ਹੁਣ ਸਾਰੀ ਅੱਜ ਦੇ ਟਾਈਮ ਦੇ ਉੱਤੇ ਜੋ ਕਰੈਕਟ ਹਿਸਟਰੀ ਆ ਸਾਰੇ ਸਕੂਲਾਂ ਤੇ ਸਾਰੇ ਆ ਰਹੀ ਆ। ਪਰ ਮੈਂ ਤੁਹਾਨੂੰ ਸਿਰਫ ਇਹ ਦੱਸਣਾ ਚਾਹੁੰਦਾ ਸੀ ਕਿ ਕੁਝ ਸਾਲ ਪਹਿਲਾਂ ਤੱਕ ਇਹ ਕਹਾਣੀ ਕੁਝ ਹੋਰ ਹੀ ਸੀ, ਕਿਵੇਂ ਹੋਰ ਸੀ। ਤੋ ਹੁਣ ਮੈਂ ਜੋ ਗੁਰੂ ਸਾਹਿਬ ਦੀ ਸ਼ਹਾਦਤ ਆ, ਉਹ ਤਾਂ ਬਲਕਿ ਇਕੱਲਾ ਹਿੰਦੁਸਤਾਨ ਹੀ ਨਹੀਂ ਬਲਕਿ ਸਾਰੀ ਦੁਨੀਆ ਨੂੰ ਨਹੀਂ ਭੁੱਲਣੀ ਚਾਹੀਦੀ, ਔਰ ਅਸੀਂ ਤਾਂ ਸਾਰੇ ਗੁਰੂ ਸਾਹਿਬ ਦਾ ਦੇਣਾ ਦੇ ਹੀ ਨਹੀਂ ਸਕਦੇ। ਪਰ ਮੈਂ ਸੋਚਿਆ ਕਿ ਕਿਉਂਕਿ ਇਹ ਵੀ ਇੱਕ ਇਤਿਹਾਸ ਦਾ ਪੱਖ ਆ ਜਿਹੜਾ ਕਿ ਪਤਾ ਹੋਣਾ ਚਾਹੀਦਾ।